ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਸਾਡੇ ਫੇਸਬੁੱਕ ਪੇਜ ਤੇ। ਜਿਹਨੇ ਫੇਸਬੁੱਕ ਪੇਜ ਨੂੰ ਫੋਲੋ ਕੀਤਾ ਹੋਇਆ ਨਾ, ਧੰਨਵਾਦ। ਤੇ ਜਿਹੜੇ ਨਏ ਨੇ ਉਹਨਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ ਹੈ। ਤੇ ਜੋ pagg ਲੈ ਕੇ ਆਏ ਸੈਮੀ ਪਟਿਆਲੇ ਤੇ 5 ਮੀਟਰ ਲੈਂਥ ਹੈ। ਪਹਿਲਾ ਲੜ ਸਿਰ ਦੇ ਸੈਂਟਰ 'ਚ ਲਿਆ ਕੇ ਅੱਧੀ ਅੱਖ, ਅੱਧੀ ਗਲ ਢੱਕ ਕੇ ਲਾਉਣਾ ਹੈ। ਤੇ ਦੂਜਾ ਲੜ ਪਿੱਛੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਲੜ ਨੂੰ ਇੱਕ ਵਾਰੀ ਫੋਲਡ ਕਰ ਦੇਣਾ ਹੈ ਤੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਫੋਲਡ ਕਰਨਾ ਹੈ, ਉੱਤੋਂ ਜ਼ਰੂਰ ਮੋੜਨਾ ਹੈ। ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਾ ਦੇਣਾ ਹੈ। ਜਿਹੜੇ ਵੀਰ ਸਾਡੇ ਫੇਸਬੁੱਕ ਪੇਜ 'ਤੇ ਨਵੇਂ ਨੇ, ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਵਿੱਚ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਜਿਹੜਾ ਆਪਾਂ ਲੜ ਲਾਇਆ ਉਹ 'ਚ ਸਫਾਈ ਤੁਸੀਂ ਪਹਿਲਾਂ ਵੀ ਜਾਂ ਬਾਅਦ 'ਚ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਅਗਲਾ ਲੜ ਪਿੱਛੋਂ ਪੈਂਚ ਕਰਕੇ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉੱਤੋਂ ਜ਼ਰੂਰ ਦੱਬਣਾ ਹੈ, ਜੋ ਕਿ ਨਾਲ ਦੀ ਨਾਲ ਹੀ ਸਫਾਈ ਆ ਜਾਂਦੀ ਹੈ। ਤੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ, ਜੋ ਮੋਟਾ ਪਾਸਾ ਉੱਤੇ ਰੱਖਣਾ ਹੈ ਤੇ ਲੜ ਨੂੰ ਫੋਲਡ ਕਰ ਲੈਣਾ ਹੈ। ਜੇ ਤੁਹਾਡਾ ਲੜ ਇੱਕ ਵਾਰ 'ਚ ਫੋਲਡ ਹੁੰਦਾ ਤਾਂ ਲਾ ਲੈਣਾ, ਨਹੀਂ ਦੂਈ ਵਾਰ ਫੋਲਡ ਕਰ ਲੈਣਾ, ਜਿਸ ਨਾਲ ਲੜ ਦੀ ਮੋਟਾਈ ਵੱਧ ਜਾਂਦੀ ਹੈ। ਤੇ ਚੰਗੀ ਤਰ੍ਹਾਂ ਲੜ ਖੋਲ੍ਹ ਕੇ ਲਾਉਣਾ ਹੈ। ਲੜ 'ਚ ਬਾਜ ਫੇਰ ਲੈਣਾ ਹੈ। ਤੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਅਗਲਾ ਲੜ ਉਸੇ ਤਰ੍ਹਾਂ ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਠੀਕ ਕਰ ਲੈਣਾ ਤੇ ਲਾ ਲੈਣਾ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਵਿੱਚ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਬੱਚੇ ਦੇ ਉੱਤੇ ਉਤਸ਼ਾਹ ਲਈ ਸਟਾਰ ਜ਼ਰੂਰ ਭੇਜਣਾ। ਤੇ ਅਗਲਾ ਲੜ ਪਿੰਚ ਫੋਲਡ ਕਰਕੇ ਉੱਤੋਂ ਦੱਬ ਕੇ, ਉੱਤੋਂ ਦੱਬਣ ਨਾਲ ਸ਼ੇਪ ਆਉਂਦੀ ਹੈ ਅਤੇ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਚੰਗੀ ਤਰ੍ਹਾਂ ਲੋਟ ਕਰ ਲੈਣਾ ਹੈ। ਸਾਰੇ ਲੜਾਂ ਦੀ ਸਫਾਈ ਕਰ ਲੈਣੀ ਹੈ, ਸਾਰੇ ਕੋਈ ਵੀ ਲੜ 'ਚ ਵਲ ਨਾ ਰਹੇ। ਨੋਕ ਤੋਂ ਵੀ ਸੈੱਟ, ਨੋਕ ਬਰਾਬਰ ਹੋਣੀ ਚਾਹੀਦੀ ਹੈ, ਨੋਕ ਨੂੰ ਵੀ ਸੈੱਟ ਕਰ ਲੈਣਾ ਅਤੇ ਉੱਤਲੇ ਪੇਚ ਵੀ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ। ਅਗਲਾ ਲੜ ਪਿੱਛੋਂ ਪਿੰਚ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਸਾਫ਼ ਕਰਕੇ ਲਗਾ ਦੇਣਾ ਹੈ। ਜੋ ਪੂਣੀ ਦਾ ਮੋਟਾ ਪਾਸਾ ਉੱਤੇ ਅਤੇ ਖੁੱਲ੍ਹਵਾਂ ਪਾਸਾ ਥੱਲੇ ਰਹਿਣਾ ਚਾਹੀਦਾ ਹੈ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਇੱਕ ਵਾਰੀ ਫੋਲਡ ਕਰ ਲੈਣਾ ਅਤੇ ਲਗਾ ਲੈਣਾ। ਉੱਤੋਂ ਦੱਬਣਾ ਜ਼ਰੂਰੀ ਹੈ, ਤੁਹਾਨੂੰ ਪਹਿਲਾਂ ਵੀ ਕਿਹਾ, ਜੋ ਕਿ ਸ਼ੇਪ ਆ ਜਾਂਦੀ ਹੈ। ਚੰਗੀ ਤਰ੍ਹਾਂ ਸ਼ੇਪ ਨੂੰ ਸੈੱਟ ਕਰ ਲੈਣਾ ਹੈ। ਬਾਅਦ 'ਚੋਂ ਸਾਰੇ ਜਦੋਂ ਕਲਗੀ ਲੜ 'ਤੇ ਆ ਗਏ, ਉਦੋਂ ਸਾਰੇ ਪੇਚਾਂ 'ਚ ਸਫਾਈ ਕਰ ਲੈਣੀ ਹੈ, ਜੋ ਕਿ ਪੇਚ ਵਧੀਆ ਦਿਖਣ। ਉੱਤੋਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਅਤੇ ਪੇਚ ਲੋਟ ਕਰ ਲੈਣਾ, ਨੋਕ ਬਰਾਬਰ ਹੋਣੀ ਚਾਹੀਦੀ ਹੈ। ਜੋ ਪੱਗ ਪਹਿਨ, ਕਈਆਂ ਵੀਰਾਂ ਦੀ ਪੱਗ ਦੀ ਲੈਂਥ ਵੱਡੀ ਹੁੰਦੀ ਹੈ, ਉਹਨਾਂ ਨੇ ਛੇਵੇਂ ਲੜ 'ਤੇ ਜਿੱਥੇ ਛੇਵਾਂ ਲੜ ਲਾਇਆ ਉਹਦੀ ਨੋਕ ਜਮਾਂ ਹੀ ਨੱਕ ਦੇ ਨਾਲ ਵਿਚਾਲੇ ਲਾਉਣਾ ਹੈ ਅਤੇ ਕਲਗੀ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ।
ਇੱਕ ਪਾਸਾ ਅੱਧਾ ਫੋਲਡ ਕਰਕੇ ਤੇ ਪਹਿਲਾਂ ਥੱਲੋਂ ਫੋਲਡ ਕਰਨਾ, ਫਿਰ ਉੱਤੋਂ ਫੋਲਡ ਕਰਕੇ ਫਿਰ ਲੜ ਨੂੰ ਸਾਫ਼ ਕਰ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨੱਕ ਦੀ ਸੇਧ 'ਚ ਨੋਕ ਹੋਣੀ ਚਾਹੀਦੀ ਹੈ। ਲੜ ਨੂੰ ਸੱਜੇ ਪਾਸੇ ਨੂੰ ਮੋੜ ਕੇ ਚੰਗੀ ਤਰ੍ਹਾਂ ਉੱਤੋਂ ਖੋਲ੍ਹ ਕੇ ਲਗਾ ਦੇਣਾ ਹੈ। ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਚੰਗੀ ਤਰ੍ਹਾਂ pagg ਕੰਪਲੀਟ ਕਰਕੇ ਸੈੱਟ ਕਰਕੇ ਉੱਤੋਂ ਸਿਰ ਢੱਕਣਾ, ਸਿਰ ਚੰਗੀ ਤਰ੍ਹਾਂ ਢੱਕ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।